ਚੈਨਲ The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਗਤ ਪਿਤਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਪੰਜ ਸੌ ਸੈਂਤੀਵਾਂ ਵਿਆਹ ਪੁਰਬ ਬਟਾਲੇ ਅੰਦਰ ਇਸ ਵਾਰ ਦਸ ਸਤੰਬਰ ਨੂੰ ਵੱਡੇ ਪੱਧਰ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਜਿੱਥੇ ਚਾਰੇ ਪਾਸੇ ਤੋਂ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਹਨ, ਉੱਥੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਅਤੇ ਟ੍ਰੈਫਿਕ ਪੁਲਿਸ ਦੀ, ਉਹਨਾਂ ਵੱਲੋਂ ਵੀ ਵੱਡੇ ਪੱਧਰ ਤੇ ਇੰਤਜ਼ਾਮ ਕੀਤੇ ਜਾ ਰਹੇ ਹਨ। ਅੱਜ ਇੱਥੇ ਸਾਡੇ ਨਾਲ ਮੌਜੂਦ ਸਨ ਜੀ ਡੀਐਸਪੀ ਰਾਜੇਸ਼ ਕੱਕੜ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਉਹਨਾਂ ਵੱਲੋਂ ਸੰਗਤਾਂ ਨੂੰ ਅਪੀਲ ਵੀ ਕੀਤੀ ਗਈ ਹੈ। ਇੱਥੇ ਖਾਸ ਤੌਰ ਤੇ ਚੰਡੀਗੜ੍ਹ ਤੋਂ ਇੱਕ ਟੀਮ ਪਹੁੰਚੀ ਹੈ, ਜੋ ਕਿ ਟ੍ਰੈਫਿਕ ਕੰਟਰੋਲ ਕਰਨ ਵਿੱਚ ਬਟਾਲਾ ਪੁਲਿਸ ਦਾ ਸਾਥ ਦੇਗੀ। ਸਾਡੀ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਉਹਨਾਂ ਕਿਹਾ ਕਿ ਬਟਾਲੇ ਵਿੱਚ ਰੋਡ ਕਾਫੀ ਚੌੜੇ ਹਨ, ਕੋਈ ਸਮੱਸਿਆ ਨਹੀਂ ਹੈ, ਪਰ ਲੋਕ ਜਿਹੜੇ ਆਪਣੇ ਗੱਡੀਆਂ ਨੂੰ ਸੜਕਾਂ ਉੱਪਰ ਲਗਾਉਂਦੇ ਹਨ, ਖਾਸ ਕਰਕੇ ਜਦੋਂ ਚੌਂਕ ਕ੍ਰਾਸ ਕਰਦੇ ਹਨ ਤਾਂ ਇੱਧਰ ਉੱਧਰ ਨਹੀਂ ਦੇਖਦੇ ਅਤੇ ਚੌਂਕ ਦੇ ਵਿਚਕਾਰ ਆ ਕੇ ਗੱਡੀ ਰੋਕ ਲੈਂਦੇ ਹਨ, ਜਿਸ ਕਰਕੇ ਸਮੱਸਿਆ ਆਉਂਦੀ ਹੈ। ਉਹਨਾਂ ਛੋਟੀਆਂ-ਛੋਟੀਆਂ ਗੱਲਾਂ ਲੋਕਾਂ ਨੂੰ ਕਿਹਾ ਕਿ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਵਧੀਆ ਤਰੀਕੇ ਨਾਲ ਅਸੀਂ ਬਾਬੇ ਦਾ ਵਿਆਹ ਪੁਰਬ ਮਨਾਈਏ। ਆਓ ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।
ਪਹਿਲਾਂ ਤਾਂ ਸਭ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਬਹੁਤ ਬਹੁਤ ਮੁਬਾਰਕਾਂ, ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਹਿੱਸਾ ਲਓ ਤੇ ਆਪਣੇ ਘਰਾਂ ਚੋਂ ਨਿਕਲ ਕੇ ਆਪਣੇ ਅ, ਵਿੱਚ ਬਾ- ਬਾਬੇ ਦੀ ਮੇਲਾ ਦੇਖੋ ਤੇ ਬ- ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰੋ। ਤੇ ਇੱਕ ਆਮ ਸਾਨੂੰ ਕੰਪਲੇਂਟ ਆਉਂਦੀ ਹੈ ਹਰ ਵਾਰੀ ਟ੍ਰੈਫਿਕ ਦੀ। ਅਸੀਂ ਟ੍ਰੈਫਿਕ ਪ- ਬਟਾਲਾ ਟ੍ਰੈਫਿਕ ਵਿੱਚ ਟ੍ਰੈਫਿਕ ਜਿਹੜੀ ਆ ਉਹ ਜਿਹੜੀ ਉਹਦੇ 'ਚ ਜਾਮ ਲੱਗਦੇ ਨੇ ਜਾਂ ਪਬਲਿਕ ਆਮ ਤੰਗ ਹੈਗੀ ਆ। ਅਸੀਂ ਉਸ ਨੂੰ ਮੱ- ਉਸ ਪ੍ਰੋਬਲਮ ਨੂੰ ਮੱਦੇ ਰੱਖਦਿਆਂ ਹੋਇਆਂ ਆਪਣੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਆਪਣੇ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਜਿਹੜੇ ਇਸ ਟ੍ਰੈਫਿਕ ਦੇ ਐਕਸਪਰਟ ਨੇ, ਜਿਹੜੇ ਆਪਣੇ ਪੰਜਾਬ ਗੌਰਮੈਂਟ ਦੇ ਟ੍ਰੈਫਿਕ ਐਡਵਾਈਜ਼ਰ ਨੇ, ਉਹਨਾਂ ਨੂੰ ਰਿਕੁਐਸਟ ਕਰਕੇ ਬੁਲਾਇਆ। ਉਹ ਅੱਜ ਸਾਡੇ ਨਾਲ ਨੇ। ਜਿਹੜੇ ਅਸੀਂ ਜਿਹੜੇ ਆਪਣੇ ਜਿਹੜੇ ਜ਼ਿਆਦਾ ਰਸ਼ ਵਾਲੇ ਚੌਂਕ ਨੇ, ਉਹਨਾਂ ਵਿੱਚ ਜਾ ਰਹੇ ਹਾਂ, ਉਹਨਾਂ ਨੂੰ ਉਹ ਸਾਰਾ ਉਹਦਾ ਮੁਆਇਨਾ ਕਰਾ ਰਹੇ ਹਾਂ। ਇਹਨਾਂ ਤੋਂ ਐਕਸਪਰਟ ਹੀ ਰਾਏ ਲਵਾਂਗੇ ਤੇ ਜਿਹੜੇ ਕੰਮ ਸਾਡੇ ਕੋਲ ਕਰਨ ਵਾਲੇ ਹੋਏ ਪੁਲਿਸ ਦੇ, ਅਸੀਂ ਆਪ ਕਰਾਂਗੇ, ਜਿਵੇਂ ਐਨਫੋਰਸਮੈਂਟ ਵਗੈਰਾ ਐਨਫੋਰਸਮੈਂਟ ਵਗੈਰਾ ਜਾਂ ਜਿਹੜੀ ਇੰਜੀਨੀਅਰਿੰਗ ਵਗੈਰਾ ਹੋਰ ਜਿਹੜੀ ਕਰਨੀ ਹੋਈ, ਉਹ ਅਸੀਂ ਆਪਣੇ ਐਸਐਸਪੀ ਸਾਹਿਬ ਦੇ ਥਰੂ ਸੰਬੰਧਿਤ ਡਿਪਾਰਟਮੈਂਟ ਨੂੰ ਲਿਖ ਕੇ ਉਹ ਕਰਵਾਵਾਂਗੇ। ਤੇ ਕਿਉਂਕਿ ਜਿਹੜੀ ਅਸੀਂ ਚਾਹਾਂਗੇ ਕਿ ਜਿਹੜੀ ਸਾਰਾ ਜਿਹੜਾ ਟ੍ਰੈਫਿਕ ਹੈ ਜਿਹੜਾ ਟ੍ਰੈਫਿਕ ਹੈ ਪੂਰਾ ਮੈਨੇਜ ਰਵੇ, ਆਮ ਪਬਲਿਕ ਟ੍ਰੈਫਿਕ ਤੋਂ ਤੰਗ ਨਾ ਹੋਵੇ। ਨਹੀਂ, ਜਿਹੜੀ ਅੱਜ ਜਿਹੜੀ ਜਿਹੜੀ ਦੇਖ ਰਹੇ ਹੋ ਨਾ ਗੱਲ, ਉਹ ਅਸੀਂ ਜਿਹੜਾ ਡਰੋਨ ਹੈ ਉਹ ਸਾਡੇ ਐਕਸਪਰਟ ਦੇ ਨਾਲ ਲੈ ਕੇ ਆਏ ਨੇ। ਉਹਨਾਂ ਦਾ ਉਹ ਇੱਕ ਪਲੇ ਇੰਸਟਰੂਮੈਂਟ ਹੈ, ਉਹਦੇ ਨਾਲ ਉਹ ਸਾਰਾ ਉਹਦੇ ਨਾਲ ਉਹ ਉਸ ਦੇ ਨਾਲ ਉਹ ਆਪਣਾ ਸਾਰਾ ਜਾਇਜ਼ਾ ਲੈ ਰਹੇ ਨੇ। ਉਹ ਇੰਜੀਨੀਅਰਿੰਗ ਆਪਣੀ ਡਿਜ਼ਾਈਨ ਕਰਨਗੇ, ਉਹ ਉਹਨਾਂ ਦਾ ਇੱਕ ਇੰਸਟਰੂਮੈਂਟ ਉਹ ਤੋਂ ਜ਼ਿਆਦਾ।
ਨਵਦੀਪ ਅਸੀਜਾ, ਅ, ਮੈਂ ਟ੍ਰੈਫਿਕ ਸਲਾਹਕਾਰ ਪੰਜਾਬ ਸਰਕਾਰ ਹਾਂ ਤੇ ਅੱਜ ਮਾਨਯੋਗ ਐਸਐਸਪੀ ਬਟਾਲਾ ਦੇ ਮਤਲਬ ਹੁਕਮ ਹੋਏ ਕਿ ਅਸੀਂ ਅ, ਜੋ ਬਾਬੇ ਨਾਨਕ ਦੇ ਵਿਆਹ ਦੀਆਂ ਜੋ ਤਿਆਰੀਆਂ, ਸਮਾਗਮ ਹੋ ਰਿਹਾ ਹੈ, ਉਹਦੇ ਸੰਬੰਧਿਤ ਜੋ ਟ੍ਰੈਫਿਕ ਨੂੰ ਖਾਸ ਕਰਕੇ ਜੋ ਸਮੱਸਿਆਵਾਂ ਆਉਂਦੀਆਂ ਔਰ ਹੁਣ ਵਾਸਤੇ ਵੀ ਔਰ ਅੱਗੇ ਵਾਸਤੇ ਵੀ, ਕਿ ਇਹਨੂੰ ਆਪਾਂ ਸ਼ਾਰਟ ਟਰਮ ਜਿਹੜਾ ਮੇਲੇ ਦੇ ਤਹਿਤ ਤੇ ਹਮੇਸ਼ਾ ਵਾਸਤੇ ਅੱਗੇ ਵਾਸਤੇ ਇਹਨੂੰ ਕਿਵੇਂ ਆਪਾਂ ਬਟਾਲੇ ਨੂੰ ਦਰੁਸਤ ਕਰਦੇ ਹਾਂ।
ਪਹਿਲਾਂ ਤਾਂ ਸਭ ਤੋਂ ਬਹੁਤ ਬਹੁਤ ਮੁਬਾਰਕਾਂ। ਇਹ ਸਾਰੀ ਸਾਫ ਸੰਗਤ ਨੂੰ ਤੋਂ ਬਾਅਦ ਚੜ੍ਹ ਕੇ ਲਓ, ਲੋਕਾਂ ਦੀ ਸਮੱਸਿਆ ਪ੍ਰਾਪਤ ਹੋਵੇ। ਇਸ ਤੋਂ ਇਲਾਵਾ ਜਿਹੜੀ ਟ੍ਰੈਫਿਕ ਨੂੰ ਲੈ ਕੇ ਆਮ ਪਬਲਿਕ ਵੀ ਦੱਸਦੀ ਹੈ ਕਿ ਟ੍ਰੈਫਿਕ ਜਾਮ ਲੱਗਦਾ, ਲੋਕੀ ਟ੍ਰੈਫਿਕ ਦੇ ਉਹ ਸਮੱਸਿਆ ਲੱਗੀਆਂ ਹੋਈਆਂ
ਤਾਂ ਅਸੀਂ ਉਹ ਪੂਰੀ ਟੀਮ ਨਾਲ, ਮੇਰੇ ਨਾਲ ਮੇਰੇ ਸਾਇੰਟਿਸਟ ਸਿਮਰਨ ਨੇ ਨਾਲ, ਤਾਂ ਅਸੀਂ ਆਏ ਹਾਂ। ਜੋ ਅਸੀਂ ਦੇਖਿਆ, ਮੁਆਇਨਾ ਕਰ ਰਹੇ ਹਾਂ ਕਿ ਇੱਥੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਤਾਂ ਕਿ ਕੁਝ ਚੀਜ਼ਾਂ ਪੁਲਿਸ ਦੇ ਕਰਨ ਵਾਲੀਆਂ ਨੇ, ਖਾਸ ਕਰਕੇ ਜਿਹੜੀਆਂ ਐਨਕਰੋਚਮੈਂਟ ਨੇ ਜਾਂ ਜਿਹੜੇ ਸਾਡੇ ਚੌਂਕ ਨੇ, ਉੱਥੋਂ ਮੁੜਨਾ ਜਾਂ ਰੁਕਣਾ ਥੋੜ੍ਹਾ ਮੁਸ਼ਕਿਲ ਹੈ, ਪਾਰਕਿੰਗ ਗਲਤ ਹੋ ਰਹੀ ਹੈ।
ਜਿਹੜੇ ਸਾਡੇ ਪੰਜਾਬ ਗਵਰਨਮੈਂਟ ਦੇ ਟ੍ਰੈਫਿਕ ਐਡਵਾਈਜ਼ਰ ਨੇ, ਉਹਨਾਂ ਨੂੰ ਅਸੀਂ ਆਪਣੇ ਡਿਪਾਰਟਮੈਂਟ ਦਾ ਟ੍ਰੈਫਿਕ ਰੋਕਣ ਵਾਸਤੇ ਟਰੱਕ ਟ੍ਰੈਫਿਕ ਬਣਾਇਆ, ਜੋ ਅੱਜ ਉਹ ਨਾਲ ਲੈ ਕੇ ਆਪਣੇ ਜਿਹੜੇ ਟਰੱਕ ਵਾਲੇ ਡਰਾਈਵਰ ਨੂੰ ਜਾ ਰਹੇ ਹਾਂ, ਉਹ ਆਪਣਾ ਉਹਦਾ ਜਗ੍ਹਾ ਦਾ ਮੁਆਇਨਾ ਕਰ ਰਹੇ ਨੇ, ਜਾਇਜ਼ਾ ਲੈ ਰਹੇ ਨੇ।
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਪੁਲਿਸ ਦੇ ਨਾਲ ਕੁਝ ਚੀਜ਼ਾਂ ਸੰਬੰਧਿਤ ਨੇ, ਪਰ ਜ਼ਿਆਦਾਤਰ ਇਹਦੇ ਵਿੱਚ ਇੰਜੀਨੀਅਰਿੰਗ ਵਿਭਾਗ ਜਿਹੜਾ ਕਿ ਖਾ- ਖਾਸ ਕਰ ਕਾਰਪੋਰੇਸ਼ਨ ਜਾਂ ਪੀਡਬਲਯੂ ਨਾਲ ਸੰਬੰਧਿਤ ਨੇ ਕਿ ਚੌਂਕਾਂ ਦੀ ਬਣਤਰ, ਸੋ ਉਹਨਾਂ ਨੂੰ ਲੈ ਕੇ ਵੀ ਥੋੜ੍ਹਾ ਜਿਹਾ ਸਾਡੇ ਵੱਲੋਂ ਇੱਕ ਰਿਪੋਰਟ ਅਸੀਂ ਜਲਦੀ ਹੀ ਭੇਜ ਦੇਵਾਂਗੇ ਕਿ ਇੱਕ ਵਾਰੀ ਟੈਂਪਰੇਰੀ ਜੋ ਤੁਸੀਂ ਦੇਖ ਪਾ ਰਹੇ ਸੀ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ ਕਿ ਸਾਨੂੰ ਸਮਝ ਆ ਜਾਏ ਕਿ ਇੱਥੇ ਕੀ ਪ੍ਰੋਬਲਮ ਹੈ ਔਰ ਅੱਗੇ ਅਸੀਂ ਸਮਝਾ ਵੀ ਪਾਈਏ।
ਉਸ ਤੋਂ ਬਾਅਦ ਉਹ ਆਪਣੀ ਫਾਈਨਲ ਰਿਪੋਰਟ ਦੇਣਗੇ। ਕਰਨ ਵਾਲੇ ਹੋਰ ਅਸੀਂ ਕੰਮ ਕਰਾਂਗੇ, ਨੋਟਿਸ ਕਰਾਂਗੇ। ਕੰਮ ਕਰਨ ਵਾਲੇ ਹੋਰ ਉਹ ਅਸੀਂ ਆਪਣੇ ਸਾਹਿਬ ਨੂੰ ਔਰ ਸੰਬੰਧਿਤ ਡਿਪਾਰਟਮੈਂਟ ਨੂੰ ਰਿਕੁਐਸਟ ਕਰਾਂਗੇ ਕਰਨ ਵਾਸਤੇ, ਤਾਂ ਕਿ ਟ੍ਰੈਫਿਕ ਹੈ ਉਹ ਸੁਚੱਜੀ ਚੱਲੇ ਤੇ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ।
ਤੇ ਜੋ ਹੋਰ ਲੌਂਗ ਟਰਮ ਵਾਸਤੇ ਇਹਨਾਂ ਦੇ ਵਿੱਚ ਜਿਹੜੇ ਮੇਜਰ ਬਦਲਾਵ ਕਰਨ ਵਾਲੇ ਨੇ ਤਾਂ ਕਿ ਇੱਥੇ ਮਤਲਬ ਪ੍ਰੋਬਲਮ ਨਾ ਆਏ। ਸੜਕਾਂ ਦੀ ਚੌੜਾਈ ਦੇ ਵਿੱਚ ਕੋਈ ਕਮੀ ਨਹੀਂ ਹੈ, ਟ੍ਰੈਫਿਕ ਵੀ ਓਨਾ ਨਹੀਂ ਹੈ, ਲੇਕਿਨ ਕੀ ਹੈ ਕਿ ਅ, ਆਪਸ 'ਚ ਗ੍ਰਿਡ ਲੌਕਿੰਗ ਹੋ ਰਹੀ ਹੈ, ਅ, ਇੱਕ ਦਿਸ਼ਾ ਦਾ ਟ੍ਰੈਫਿਕ ਦੂਜੀ ਦਿਸ਼ਾ ਦੇ ਸਾਹਮਣੇ ਆ ਜਾਂਦਾ ਤੇ ਉੱਥੇ ਸਾਰਾ ਚੀਜ਼ਾਂ ਜਾਮ ਹੋ ਰਹੀਆਂ ਨੇ।
ਉੱਤੇ ਜਿਹੜਾ ਉਹਨਾਂ ਦਾ ਵਿਆਹ ਪੁਰਬ ਆ ਰਿਹਾ, ਉਸ ਦੇ ਉੱਤੇ ਸੱਚੇ ਪੱਖੀ
ਸੋ ਉਹਨੂੰ ਅਸੀਂ ਚੈਨਲਾਈਜੇਸ਼ਨ ਦੀ ਸੋਚ ਰਹੇ ਹਾਂ ਤੇ ਉਹ ਛੋਟੇ ਛੋਟੇ ਜਿਹੜੇ ਅਲੱਗ-ਅਲੱਗ ਜੰਕਸ਼ਨ ਜਿਹੜੇ ਅਸੀਂ ਦੇਖੇ ਨੇ, ਅ, ਤੇ ਮੈਨੂੰ ਉਮੀਦ ਹੈ ਕਿ ਅਸੀਂ ਜਲਦੀ ਇਹਨੂੰ ਅਮਲੀ ਜਾਮਾ ਪਹਿਨਾਵਾਂਗੇ।
ਪਾਰ ਕਰਕੇ ਤੋਂ ਦੁਕਾਨਾਂ ਕੰਮ ਕਰਕੇ ਆਉਂਦੇ ਨੇ, ਉਹ ਇੱਥੋਂ ਇਹ ਸਭ ਤੋਂ ਕਰਨ ਦੂਸਰਾ ਉਹਨਾਂ ਨੂੰ ਥੋੜਾ ਝਾਈਆਂ ਗਏ ਹੋਏ ਨੇ, ਝਾਈਆਂ ਕਰਨਾ।
ਮੈਂ ਇਹ ਸਭ ਨੂੰ ਇਹ ਕਹਾਂਗਾ ਕਿ ਆਪਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ, ਮਤਲਬ ਜੇ ਚੌਂਕ ਤੇ ਜੇ ਆਪਾਂ ਰੁਕਣਾ ਤਾਂ ਆਪਾਂ ਸੜਕ ਦੇ ਵਿੱਚ ਨਾ ਰੁਕੀਏ।
ਸਰ, ਦੇਖਣ ਨੂੰ ਮਿਲਿਆ ਕਈਆਂ ਨੇ ਇੱਥੇ ਨਾਲ ਦੂਜੀਆਂ ਦੁਕਾਨਾਂ ਲੱਗੀਆਂ ਹੋਈਆਂ ਟ੍ਰੈਫਿਕ ਦੇ, ਉਹਨਾਂ ਨੂੰ ਕੀ?
ਔਰ ਖਾਸ ਕਰਕੇ ਜਿਹੜੀ ਅ, ਇੱਥੇ ਮੈਂ ਕਾਮਨ ਪ੍ਰੋਬਲਮ ਦੇਖ ਪਾ ਰਿਹਾ ਕਿ ਲੋਕਾਂ ਨੇ ਗਲਤ ਪਾਰਕਿੰਗ ਚੌਂਕ ਦੇ ਉੱਤੇ ਕੀਤੀ ਹੁੰਦੀ, ਜਿਸ ਦੇ ਨਾਲ ਕੀ ਹੁੰਦਾ ਕਿ ਕੋਈ ਜਿਹੜਾ ਪਿੱਛੋਂ ਸ਼ਾਇਦ ਕਿਸੇ ਨੂੰ ਜਲਦੀ ਹੋਵੇ, ਕਿਸੇ ਨੇ ਐਮਰਜੈਂਸੀ ਜਾਣਾ ਹੋਵੇ, ਉਹ ਟ੍ਰੈਫਿਕ ਨੂੰ ਮੁੜਨ ਲੱਗਿਆਂ ਬਹੁਤ ਮੁਸ਼ਕਿਲ ਆ ਰਹੀਆਂ।
ਹਾਂ, ਮੈਂ ਦੇਖ ਰਿਹਾ, ਉਹਨਾਂ ਨੂੰ ਮੇਰੀ ਅਪੀਲ ਵੀ ਹੈ ਤਾਂ ਉਹਨਾਂ ਨੂੰ ਮੇਰੀ ਇੱਕ ਰਿਕੁਐਸਟ ਵੀ ਹੈ ਕਿ ਇਹ ਕੰਮ ਇੱਕ ਵਾਰੀ ਉਹ ਨਾ ਕਰਨ, ਉਹਨਾਂ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਾਵੇ। ਉਹਨਾਂ ਦੇ ਜਿਹੜੇ ਉਹ ਸੰਬੰਧਿਤ ਜਿਹੜੇ ਲੀਗਲ ਹੈਗੇ ਆ, ਉਹ ਉਹਨਾਂ ਨੂੰ ਫਾਈਨ ਕਰਨ, ਉਹਨਾਂ ਨੂੰ
ਤਾਂ ਜ਼ਿਆਦਾਤਰ ਜਿਹੜੇ ਚੌਂਕਾਂ ਦੇ ਉੱਤੇ ਜਿਹੜੀ ਪਾਰਕਿੰਗ ਹੈ, ਉਹਨਾਂ ਵਾਸਤੇ ਇੱਕ ਰਿਕੁਐਸਟ ਹੈ ਲੋਕਾਂ ਨੂੰ ਕਿ ਕਰੀਬ ਉਸ ਤੋਂ ਬਚੋ ਤੇ ਆਪਾਂ
ਸਰ, ਜਿਹੜੇ ਆਪਣੇ ਅੱਜ ਤੁਹਾਨੂੰ ਦੁਕਾਨਾਂ ਦੇ ਬਾਹਰ ਜਿਹੜੇ ਸਰੀਏ ਚੁੱਕੇ ਗਏ ਆ ਰੋਡ ਦੇ ਉੱਤੇ।
ਉਸ ਨੂੰ ਲੈ ਕੇ ਅਸੀਂ ਕੱਲ੍ਹ ਤੋਂ ਕੱਲ੍ਹ ਕੱਲ੍ਹ ਤੋਂ ਅਸੀਂ ਕਾਰਪੋਰੇਸ਼ਨ ਜਿਹੜੇ ਡਿਪਾਰਟਮੈਂਟ ਨੂੰ ਨਾਲ ਲੈ ਕੇ ਡਿਪਾਰਟਮੈਂਟ ਨਾਲ ਚੱਲਾਂਗੇ।
ਇੱਕ ਬਟਾਲੇ ਨੂੰ ਇੱਕ ਬਹੁਤ ਸੋਹਣਾ ਸ਼ਹਿਰ ਦ- ਔਰ ਇੱਕ ਬੜਾ ਡਿਸਿਪਲਿਨ ਟ੍ਰੈਫਿਕ, ਕਿਉਂਕਿ ਜਦੋਂ ਕੋਈ ਬਾਹਰੋਂ ਆਉਂਦਾ ਹੈ ਔਰ ਇਸ ਮੌਕੇ ਤੇ ਬਹੁਤ ਸਾਰੇ ਲੋਕ ਬਾਹਰੋਂ ਵੀ ਆਉਣਗੇ, ਤਾਂ ਉਹ ਜਿਹੜੀ ਖਾਸ ਕਰਕੇ ਗਲਤ ਪਾਰਕਿੰਗ ਹੈ, ਉਹ ਇੱਕ ਬਹੁਤ ਵੱਡੀ ਸਮੱਸਿਆ ਸਾਨੂੰ ਦੇਖਣ 'ਚ ਮਿਲੀ ਹੈ ਔਰ ਖਾਸ ਕਰਕੇ ਚੌਂਕਾਂ ਦੇ ਹੋਣ ਕਰਕੇ ਉਹ ਬਿਲਕੁਲ ਹੀ ਟ੍ਰੈਫਿਕ ਮੂਵਮੈਂਟ ਰੁਕ ਜਾਂਦੀ ਹੈ।
ਕੱਲ੍ਹ ਜਿਹੜੇ ਰੋਡ ਤੇ ਜਿਹੜੇ ਡਿਪਾਰਟਮੈਂਟ ਤੋਂ ਅਸੀਂ ਰਿਕੁਐਸਟ ਕਰਾਂਗੇ ਆਪਣੇ ਜਿਹੜੇ ਬੰਦੇ ਖੜਾ ਕਰ ਲੈਣ, ਜੇ ਉਹ ਗੱਲ ਬਾਜ਼ ਨਾ ਆਏ।